Hello friends, welcome to our YouTube channel Punjab Jobs Alert. ਅੱਜ ਅਸੀਂ ਗੱਲ ਕਰਾਂਗੇ semi conductor ਸਰਕਾਰੀ ਲੈਬੋਰਟਰੀ ਦੇ ਵਿੱਚ ਆਈ ਅਸਿਸਟੈਂਟ ਦੀਆਂ ਭਰਤੀਆਂ ਬਾਰੇ, ਜਿਸ ਨੂੰ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਮੁੰਡੇ ਕੁੜੀਆਂ, ਸਾਬਕਾ ਫੌਜੀ ਅਤੇ ਫਿਜ਼ੀਕਲ ਹੈਂਡੀਕੈਪ ਸਾਰੇ ਕੈਂਡੀਡੇਟਸ ਇਸ ਨੂੰ ਅਪਲਾਈ ਕਰ ਸਕਦੇ ਹਨ। ਇਹ ਜੋ ਭਰਤੀ ਹੈ, ਇਹ ਰੈਗੂਲਰ ਭਰਤੀ ਹੋਵੇਗੀ, ਜਿਸ ਵਿੱਚ ਜਿਹੜੀ ਤਨਖਾਹ ਹੈ ਉਹ ਪੱਚੀ ਹਜ਼ਾਰ ਪੰਜ ਸੌ ਰੁਪਏ ਤੋਂ ਲੈ ਕੇ ਇਕਿਆਸੀ ਹਜ਼ਾਰ ਸੌ ਰੁਪਏ ਰਹਿਣ ਵਾਲੀ ਹੈ। ਇਹ ਸਰਕਾਰੀ ਭਰਤੀ ਹੋਵੇਗੀ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦੇਣਾ, ਤਾਂ ਜੋ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵਧਦੇ ਹਾਂ ਵੀਡੀਓ ਦੇ ਵੱਲ ਨੂੰ ਜੀ। semi conductor ਸਰਕਾਰੀ laboratory ਮੋਹਾਲੀ ਵਿੱਚ ਇਹ ਪੋਸਟਾਂ ਆਈਆਂ ਹਨ। ਇਹ ਪੋਸਟ ਜਿਹੜੀ ਹੈ, ਇਹ ਅਸਿਸਟੈਂਟ ਦੀ ਰਹੇਗੀ, ਜਿਸ ਵਿੱਚ ਜਿਹੜੀ ਪੱਚੀ ਪੋਸਟਾਂ ਹੋਣਗੀਆਂ ਤੇ ਜਨਰਲ ਕੈਟੇਗਰੀ ਵਾਸਤੇ ਗਿਆਰਾਂ ਪੋਸਟਾਂ ਹੋਣਗੀਆਂ, ਈਐਸ ਕੈਟੇਗਰੀ ਲਈ ਦੋ ਪੋਸਟਾਂ ਹੋਣਗੀਆਂ, O B C category ਲਈ ਛੇ ਪੋਸਟਾਂ ਹੋਣਗੀਆਂ, S C S T category ਲਈ ਛੇ ਪੋਸਟਾਂ ਹੋਣਗੀਆਂ, ਫਿਜ਼ੀਕਲ ਹੈਂਡੀਕੈਪਡ ਲਈ ਇੱਕ ਪੋਸਟ ਰਹੇਗੀ ਅਤੇ ਐਕਸ ਸਰਵਿਸਮੈਨ ਲਈ ਇੱਕ ਪੋਸਟ ਰਹੇਗੀ। ਗੱਲ ਕਰਦੇ ਹਾਂ ਆਪਾਂ ਐਜੂਕੇਸ਼ਨਲ ਕੁਆਲੀਫਿਕੇਸ਼ਨ ਬਾਰੇ, ਤਾਂ ਕੈਂਡੀਡੇਟਸ ਜਿਹੜੇ ਆ ਉਹ ਗ੍ਰੈਜੂਏਟ ਹੋਣੇ ਚਾਹੀਦੇ ਹਨ ਕਿਸੇ ਵੀ ਸਟਰੀਮ ਦੇ ਵਿੱਚ, ਤੇ ਜਿਹੜਾ ਕੈਂਡੀਡੇਟ ਆ ਉਹ ਕਿਸੇ ਵੀ ਸਟਰੀਮ ਦੇ ਵਿੱਚ ਗ੍ਰੈਜੂਏਟ ਹੋਣਾ ਜ਼ਰੂਰੀ ਹੈ। ਘੱਟ ਤੋਂ ਘੱਟ ਗ੍ਰੈਜੂਏਸ਼ਨ ਹੋਣੀ ਜ਼ਰੂਰੀ ਹੈ। ਕੈਂਡੀਡੇਟ ਨੂੰ ਕੰਪਿਊਟਰ ਦੀ ਨੌਲੇਜ ਹੋਣਾ ਜ਼ਰੂਰੀ ਹੈ। ਇਹਨਾਂ ਪੋਸਟਾਂ ਦੇ ਜਿਹੜੇ ਫਾਰਮ ਹਨ, ਉਹ ਆਨਲਾਈਨ ਹੀ ਅਪਲਾਈ ਹੋਣਗੇ ਅਤੇ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਮੁੰਡੇ ਕੁੜੀਆਂ ਦੋਨੋਂ ਹੀ ਅਪਲਾਈ ਕਰ ਸਕਦੇ ਹਨ। ਹੁਣ ਜੇ ਆਪਾਂ ਗੱਲ ਕਰੀਏ ਐਪਲੀਕੇਸ਼ਨ ਫੀਸ ਬਾਰੇ, ਤਾਂ ਜਿਹੜੇ ਜਨਰਲ, ਈਐਸ ਅਤੇ O B C category ਵਾਲੇ ਆ ਕੈਂਡੀਡੇਟਸ, ਉਹਨਾਂ ਦੀ ਜਿਹੜੀ ਐਪਲੀਕੇਸ਼ਨ ਫੀਸ ਆ ਉਹ ਨੌਂ ਸੌ ਚੁਤਾਲੀ ਰੁਪਏ ਰਹੇਗੀ ਅਤੇ ex serviceman, S C female candidates ਲਈ ਐਪਲੀਕੇਸ਼ਨ ਫੀਸ ਚਾਰ ਸੌ ਬਹੱਤਰ ਰੁਪਏ ਰਹੇਗੀ। ਹੁਣ ਆਪਾਂ ਗੱਲ ਕਰਦੇ ਹਾਂ ਏਜ ਲਿਮਿਟ ਬਾਰੇ, ਤਾਂ ਜਨਰਲ ਕੈਟੇਗਰੀ ਲਈ ਏਜ ਲਿਮਿਟ ਜਿਹੜੀ ਆ ਉਹ ਅਠਾਰਾਂ ਤੋਂ ਪੱਚੀ ਸਾਲ ਤੱਕ ਰਹੇਗੀ। ਐਸਸੀ ਕੈਟੇਗਰੀ ਵਾਲਿਆਂ ਨੂੰ ਪੰਜ ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ, ਯਾਨੀ ਕਿ ਐਸਸੀ ਕੈਟੇਗਰੀ ਵਾਲੇ ਜਿਹੜੇ ਕੈਂਡੀਡੇਟਸ ਆ ਉਹਨਾਂ ਦੀ ਏਜ ਲਿਮਿਟ ਅਠਾਰਾਂ ਤੋਂ ਤੀਹ ਸਾਲ ਤੱਕ ਹੋਵੇਗੀ ਅਤੇ O B C category ਲਈ ਤਿੰਨ ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ, ਯਾਨੀ ਕਿ O B C category ਦੀ ਏਜ ਲਿਮਿਟ ਜਿਹੜੀ ਆ ਉਹ ਅਠਾਰਾਂ ਤੋਂ ਅਠਾਈ ਸਾਲ ਤੱਕ ਰਹੇਗੀ ਅਤੇ ਫਿਜ਼ੀਕਲ ਹੈਂਡੀਕੈਪਡ ਕੈਂਡੀਡੇਟ ਦੀ ਏਜ ਰਿਲੈਕਸੇਸ਼ਨ ਜਿਹੜੀ ਆ ਉਹ ਦਸ ਸਾਲ ਦੀ ਰਹੇਗੀ, ਯਾਨੀ ਕਿ ਉਹ ਅਠਾਰਾਂ ਤੋਂ ਪੈਂਤੀ ਸਾਲ ਤੱਕ ਦੀ ਏਜ ਤੱਕ ਅਪਲਾਈ ਕਰ ਸਕਦੇ ਹਨ। ਇਹਨਾਂ ਭਰਤੀਆਂ ਦੇ ਜੋ ਫਾਰਮ ਹਨ, ਉਹ ਆਨਲਾਈਨ ਹੀ ਅਪਲਾਈ ਕਰ ਸਕਦੇ ਹਨ।
ਅਤੇ ਇਹਨਾਂ ਦੀ ਜਿਹੜੀ ਆਫੀਸ਼ੀਅਲ ਵੈਬਸਾਈਟ ਦਾ ਲਿੰਕ ਹੈ, ਉਹ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਿੱਥੇ ਜਾ ਕੇ ਕੈਂਡੀਡੇਟਸ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ। ਗੱਲ ਕਰੀਏ ਆਪਾਂ ਜੇ ਸਿਲੈਕਸ਼ਨ ਪ੍ਰੋਸੈਸ ਬਾਰੇ, ਤਾਂ ਇਹਦਾ ਇੱਕ ਰਿਟਨ ਐਗਜ਼ਾਮ ਹੋਵੇਗਾ ਅਤੇ ਜੋ ਐਗਜ਼ਾਮ ਸੈਂਟਰ ਰਹਿਣ ਵਾਲਾ ਹੈ, ਉਹ ਹੋਵੇਗਾ ਮੋਹਾਲੀ, ਚੰਡੀਗੜ੍ਹ, ਪੰਚਕੂਲਾ ਅਤੇ ਨਿਊ ਦਿੱਲੀ। ਇਹਨਾਂ ਦਾ ਜਿਹੜਾ ਐਗਜ਼ਾਮ ਹੈ, ਉਹ ਚੰਡੀਗੜ੍ਹ ਅਤੇ ਮੋਹਾਲੀ ਦੇ ਵਿੱਚ ਹੀ ਕੰਡਕਟ ਕੀਤਾ ਜਾਵੇਗਾ ਅਤੇ ਐਗਜ਼ਾਮ ਸਿਲੇਬਸ ਤੁਸੀਂ ਦੇਖ ਸਕਦੇ ਹੋ। ਜਿਹੜੇ ਸੌ ਕੁਐਸਚਨਸ ਆ, ਉਹ ਕੰਪਲੀਟ ਕਰਨੇ ਹੋਣਗੇ। ਉਹਨਾਂ ਨੂੰ ਕੰਪਲੀਟ ਕਰਨ ਦਾ ਜਿਹੜਾ ਟਾਈਮ ਆ, ਉਹ ਦੋ ਆਵਰਸ ਰਹੇਗਾ। ਇਹ ਪੇਪਰ ਐਮਸੀਕਿਊ ਟਾਈਪ ਹੋਵੇਗਾ ਅਤੇ ਐਗਜ਼ਾਮ ਦੇ ਸੈਕਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਪੋਸਟਾਂ ਦੇ ਫਾਰਮ ਜਿਹੜੇ ਆ, ਉਹ ਆਨਲਾਈਨ ਅਪਲਾਈ ਹੋਣੇ ਹਨ। ਮਿਤੀ ਸਤਾਈ ਜਨਵਰੀ ਤੋਂ ਸਟਾਰਟ ਹੋ ਚੁੱਕੇ ਹਨ। ਆਖਰੀ ਮਿਤੀ ਇਹਨਾਂ ਨੂੰ ਅਪਲਾਈ ਕਰਨ ਦੀ ਜਿਹੜੀ ਆ, ਉਹ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਰਹੇਗੀ ਅਤੇ ਜੋ ਰਿਟਨ ਐਗਜ਼ਾਮ ਇਸ ਦਾ ਹੋਵੇਗਾ, ਉਹ ਮਾਰਚ ਦੋ ਹਜ਼ਾਰ ਪੱਚੀ ਵਿੱਚ ਹੋਵੇਗਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਹੋਰ ਕਿਸੇ ਜਾਣਕਾਰੀ ਬਾਰੇ ਵੀਡੀਓ ਉੱਪਰ ਕਮੈਂਟ ਕਰਕੇ ਪੁੱਛ ਸਕਦੇ ਹੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਹੋਰ ਨਵੀਆਂ ਅਪਡੇਟਸ ਬਾਰੇ। ਧੰਨਵਾਦ। Thank you once again.